ਲਓ ਜੀ, ਆਪਾਂ ਲੱਗੇ ਅੱਜ ਆਲੂ ਤੇ ਗੋਭੀ ਬਣਾਉਣ। ਆਲੂ ਆਪਾਂ ਛਿੱਲ ਲਏ ਆ, ਗੋਭੀ ਚੀਰਨ ਲੱਗੇ ਆ ਤੇ ਹੁਣ ਆਪਾਂ ਆਲੂ ਤੇ ਗੋਭੀ ਬਣਾਉਂਦੇ ਆ। ਪਿਆਜ਼ ਵੀ ਆਪਾਂ ਛਿੱਲ ਲਏ ਆ। ਕੜੀ ਪੱਤਾ, ਅਦਰਕ, ਹਰੀਆਂ ਮਿਰਚਾਂ, ਲਸਣ ਇਹ ਆਪਾਂ ਤਿਆਰ ਕਰ ਲਿਆ ਵਾ। ਪਿਆਜ਼ ਵੀ ਛਿੱਲ ਲਏ ਆ। ਹੁਣ ਆਪਾਂ ਕੱਟਦੇ ਆ, ਫੇਰ ਤੜਕਾ ਲਾਉਂਦੇ ਆ। ਲਓ ਜੀ, ਗੋਭੀ ਆਪਾਂ ਲਈ ਆ ਚੀਰ, ਇੱਧਰ ਆਲੂ ਵੀ ਆਪਾਂ ਕੱਟ ਲਏ ਆ ਤੇ ਹੁਣ ਆਪਾਂ ਇਹਨੂੰ ਗੋਭੀ ਨੂੰ ਉਬਲਣੇ ਰੱਖ ਦਾਂਗੇ ਤੇ ਓਨਾ ਚਿਰ ਆਪਾਂ ਤੜਕਾ ਜਿਹੜਾ ਤਿਆਰ ਕਰਦੇ ਆ ਤੇ ਫਿਰ ਆਪਾਂ ਤੜਕਾ ਲਾਉਂਦੇ ਆ ਤੇ ਓਨਾ ਚਿਰ ਗੋਭੀ ਉਬਲ ਜੂਗੀ। ਆਪਾਂ ਗੋਭੀ ਨੂੰ ਉਬਾਲ ਕੇ ਹੀ ਪਾਉਂਦੇ ਆ ਕਿਉਂਕਿ ਸਪਰੇਆਂ ਕੀਤੀਆਂ ਹੁੰਦੀਆਂ ਤੇ ਉੱਤੋਂ ਦਵਾਈ ਵਗੈਰਾ ਜਿਹੜੀ ਲੱਥ ਜਾਂਦੀ ਆ। ਤੇ ਹੁਣ ਆਪਾਂ ਤੜਕਾ ਤਿਆਰ ਕਰਦੇ ਆ, ਓਨਾ ਚਿਰ ਗੋਭੀ ਉਬਲ ਜੂਗੀ। ਉਬਲਣੇ ਧਰਦੇ ਆ ਆਪਾਂ। ਲਓ ਜੀ, ਪਾਣੀ ਆਪਣਾ ਗਿਆ ਗਰਮ ਹੋ, ਹੁਣ ਵਿੱਚ ਆਪਾਂ ਇਹਨੂੰ ਗੋਭੀ ਨੂੰ ਪਾ ਦਾਂਗੇ। ਇਹਦੇ ਉਬਲਦੇ ਤੱਕ ਆਪਾਂ ਤੜਕਾ ਭੁੰਨ ਲਈਏ। ਲਓ ਜੀ, ਆਪਾਂ ਕੜਾਹੀ ਗਰਮ ਹੋ ਗਈ ਆ, ਵਿੱਚ ਤੇਲ ਦਿੱਤਾ ਪਾ। ਹੁਣ ਆਪਾਂ ਇਹਦੇ ਵਿੱਚ ਜੀਰਾ ਪਾ ਦਾਂਗੇ, ਨਾਲ ਹੀ ਕੜੀ ਪੱਤੇ ਪਾ ਦਾਂਗੇ। ਜੀ, ਹੁਣ ਆਪਾਂ ਅਦਰਕ ਤੇ ਲਸਣ ਜਿਹੜਾ ਪੀਸਿਆ ਉਹ ਪਾ ਦਾਂਗੇ। ਲਓ, ਹੁਣ ਆਪਾਂ ਪਿਆਜ਼ ਜਿਹੜਾ ਵਾ ਉਹ ਪਾ ਦਾਂਗੇ। ਵਿੱਚ ਆਪਾਂ ਮਿਰਚ ਵੀ ਕਰ ਲਈ ਆ ਗ੍ਰਾਈਂਡ। ਤੜਕਾ ਆਪਣਾ ਭੁੱਜ ਗਿਆ ਵਾ, ਹੁਣ ਇਹਦੇ ਵਿੱਚ ਪਾਵਾਂਗੇ ਲੂਣ ਮਸਾਲਾ। ਆਪਾਂ ਲੂਣ, ਮਸਾਲਾ ਤੇ ਹਲਦੀ ਵੀ ਪਾ ਦਾਂਗੇ। ਮਿਰਚਾਂ ਆਪਾਂ ਵਿੱਚ ਪਾ ਦਿੱਤੀਆਂ ਵਾ।
ਲਓ ਜੀ, ਹੁਣ ਆਪਾਂ ਇਹਦੇ ਵਿੱਚ ਲਾਲ ਟਮਾਟਰ ਪਾ ਦਾਂਗੇ। ਹੁਣ ਆਪਾਂ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਾਂਗੇ ਪੀਸੀ ਹੋਈ। ਲਓ ਜੀ, ਆਲੂ ਆਪਾਂ ਪਾ ਦਿੰਦੇ ਆ। ਉਧਰ ਆਪਣੀ ਗੋਭੀ ਵੀ ਉਬਲ ਗਈ ਆ। ਹੁਣ ਆਲੂ ਥੋੜ੍ਹੇ ਹੋ ਜਾਣਗੇ, ਫੇਰ ਪਾਵਾਂਗੇ ਵਿੱਚ ਗੋਭੀ, ਕਿਉਂਕਿ ਆਲੂ ਸੇਕ ਲਵਾਉਣਾ ਪੈਣਾ ਵਾ ਆਪਾਂ ਨੂੰ। ਉੱਦਾਂ ਆਲੂ ਵੀ ਉਬਾਲ ਕੇ ਪਾ ਸਕਦੇ ਆ, ਤੇ ਫਿਰ ਜ਼ਿਆਦਾ ਘੁਲ ਜਾਂਦੀ ਆ। ਆਲੂ ਆਪਾਂ ਇੱਦਾਂ ਹੀ ਗੁੰਨਾਂਗੇ। ਜਦੋਂ ਆਲੂ ਗਲ ਗਏ, ਫਿਰ ਵਿੱਚ ਆਪਾਂ ਗੋਭੀ ਪਾ ਦਾਂਗੇ। ਲਓ, ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਥੋੜ੍ਹੀ ਦੇਰ ਤੱਕ। ਇਹ ਰਿੱਝ ਜਾਣਗੇ ਤੇ ਫਿਰ ਆਪਾਂ ਵਿੱਚ ਜਦੋਂ ਗਲ ਜਾਣਗੇ, ਗੋਭੀ ਪਾ ਦਾਂਗੇ। ਜੀ, ਆਲੂ ਆਪਣੇ ਗਏ ਹੋ। ਹੁਣ ਆਪਾਂ ਗੋਭੀ ਜਿਹੜੀ ਉਬਾਲ ਕੇ ਰੱਖੀ ਸੀ, ਉਹ ਆਪਾਂ ਵਿੱਚ ਪਾ ਦਾਂਗੇ। ਆਲੂ ਜਿਹੜੇ ਆਪਣੇ ਗਲ ਚੁੱਕੇ ਆ। ਉਬਾਲਿਆ ਗੋਭੀ ਜਿਹੜੀ ਸਾਫ਼ ਹੋ ਜਾਂਦੀ, ਕਿਉਂਕਿ ਇਹਦੇ ਉੱਤੇ ਸਪਰੇਅ ਬੜੀ ਹੋਈ ਹੁੰਦੀ ਆ। ਹਮੇਸ਼ਾ ਗਰਮ ਪਾਣੀ ਦੇ ਵਿੱਚ ਧੋ ਕੇ ਤੇ ਉਬਾਲ ਕੇ ਹੀ ਪਾਉਣੀ ਚਾਹੀਦੀ ਆ। ਲਓ ਜੀ, ਹੁਣ ਆਪਾਂ ਥੋੜ੍ਹਾ ਜਿਹਾ ਸੇਕ ਲਵਾਉਣਾ ਵਾ, ਕਿਉਂਕਿ ਆਲੂ ਵੀ ਗਲੇ ਆ, ਗੋਭੀ ਵੀ ਉਬਲੀ ਆ। ਥੋੜ੍ਹਾ ਜਿਹਾ ਆਪਾਂ ਸੇਕ ਲਵਾ ਕੇ ਢੱਕ ਦਿੰਦੇ ਹਾਂ।
ਲਓ ਜੀ, ਗੋਭੀ ਆਪਣੀ ਬਣ ਗਈ ਆ, ਬਣ ਕੇ ਹੋ ਗਈ ਤਿਆਰ। ਦੱਸਿਓ ਜੀ ਕਿਵੇਂ ਦੀ ਬਣੀ ਹੈ। ਆਪਾਂ ਗੋਭੀ ਲਈ ਬਣਾ।